ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਨਾਲ ਇੱਕ ਨਵੀਂ ਕਿਤਾਬ ਸਾਂਝੀ ਕਰਨ ਜਾ ਰਹੇ ਹਾਂ, ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ। ਕੱਲ੍ਹ ਇਸ ਦਾ ਪਹਿਲਾ ਦਿਨ ਸੀ। ਅੱਜ ਇਸ ਪੁਸਤਕ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਇਹ ਪੁਸਤਕ ਜੋ ਹੈ, ਇਹ ਪ੍ਰੋਫੈਸਰ ਜਸਪਾਲ ਸਿੰਘ ਘਈ ਜੀ ਦੁਆਰਾ ਲਿਖੀ ਗਈ ਹੈ। ਕੱਲ੍ਹ ਆਪਾਂ ਮਹਾਰਾਣੀ ਜਿੰਦਾ ਜੀ ਦੀ ਪਛਾਣ ਤੁਹਾਡੇ ਨਾਲ ਕਰਵਾਈ ਸੀ। ਅੱਜ ਉਹਨਾਂ ਦੇ ਜੀਵਨ ਦਾ ਅਗਲਾ ਪੱਖ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਅੱਗੇ ਹੈ ਜੀ ਸਮਕਾਲ ਦਾ ਨਾਰੀ ਪਰਿਪੇਖ। ਮਹਾਰਾਣੀ ਜਿੰਦਾਂ ਦਾ ਸਮਕਾਲ ਉੱਨੀਵੀਂ ਸਦੀ ਦੇ ਪਹਿਲੇ ਦਹਾਕੇ ਤੋਂ ਸੱਤਵੇਂ ਦਹਾਕੇ ਤੱਕ ਚੱਲਦਾ ਹੈ। ਇਸ ਕਾਲ ਖੰਡ ਦੇ ਸਮਾਜਿਕ ਜੀਵਨ ਵਿੱਚ ਨਾਰੀ ਦੇ ਸਥਾਨ ਦਾ ਅਧਿਐਨ ਕੀਤਿਆਂ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਮਹਾਰਾਣੀ ਜਿੰਦਾਂ ਵਰਗੀਆਂ ਇੱਕਾ ਦੁੱਕਾ ਮਿਸਾਲ ਮਿਸਾਲਾਂ ਤਾਂ ਹਰ ਕਾਲ ਖੰਡ ਵਿੱਚ ਮਿਲ ਜਾਣਗੀਆਂ, ਜਿਨ੍ਹਾਂ ਨੂੰ ਆਪਣੀ ਪ੍ਰਤਿਭਾ ਦਿਖਾਉਣ ਅਤੇ ਨਿੱਜ ਕੌਮ ਦੇਸ਼ ਲਈ ਕੁਝ ਕਰ ਗੁਜ਼ਰਨ ਦਾ ਮੌਕਾ ਮਿਲਿਆ। ਜਾਂ ਇਉਂ ਆਖ ਸਕਦੇ ਹਾਂ ਕਿ ਹਾਲਾਤ ਹੀ ਅਜਿਹੇ ਬਣ ਗਏ ਕਿ ਉਹਨਾਂ ਨੂੰ ਚਾਰ ਦੀਵਾਰੀ, ਪਰਦੇ ਅਤੇ ਹੋਰ ਅਨੇਕ ਬੰਦਸ਼ਾਂ ਤੋਂ ਨਿਕਲ ਕੇ ਜ਼ਿੰਦਗੀ ਦੇ ਰਣਖੇਤਰ ਵਿੱਚ ਕੁੱਦਣਾ ਪਿਆ ਅਤੇ ਸਾਬਤ ਕਰਨਾ ਪਿਆ ਕਿ ਜੇਕਰ ਮੌਕਾ ਮਿਲੇ ਤਾਂ ਔਰਤਾਂ ਕਿਸੇ ਵੀ ਖੇਤਰ ਵਿੱਚ ਮਰਦਾਂ ਨਾਲੋਂ ਘੱਟ ਨਹੀਂ। ਉਂਝ ਜੇ ਮਹਾਰਾਣੀ ਜਿੰਦਾਂ ਦੇ ਸਮਕਾਲ ਨੂੰ ਔਰਤ ਦੇ ਪਰਿਪੇਖ 'ਚ ਵੇਖਿਆ ਜਾਵੇ ਤਾਂ ਇਹ ਪੂਰਬਲੇ ਕਿਸੇ ਵੀ ਕਾਲਖੰਡ ਤੋਂ ਵੱਖਰਾ ਨਹੀਂ ਅਤੇ ਔਰਤ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਸੌਖੀ ਨਜ਼ਰ ਨਹੀਂ ਆਉਂਦੀ। ਔਰਤ ਦਾ ਜਿਹੋ ਜਿਹਾ ਜੀਵਨ ਪਹਿਲੇ ਕਾਂਡਾਂ ਖੰਡਾਂ 'ਚ ਸੀ, ਉਹੋ ਜਿਹਾ ਹੀ ਇਸ ਕਾਲਖੰਡ ਵਿੱਚ ਸੀ। ਜਦੋਂ ਅਸੀਂ ਇਤਿਹਾਸ ਨੂੰ ਇਸ ਦ੍ਰਿਸ਼ਟੀ ਤੋਂ ਪਿੱਛੇ ਹੋਰ ਪਿੱਛੇ ਤੱਕ ਦੇਖਦੇ ਹਾਂ ਤਾਂ ਸੰਘਣਾ ਅੰਧਕਾਰ ਹੀ ਨਜ਼ਰ ਆਉਂਦਾ ਹੈ। ਸਮਾਜ ਦਾ ਇੱਕ ਅਹਿਮ ਅੰਗ ਹੋਣ ਦੇ ਬਾਵਜੂਦ ਅਤੇ ਸਮਾਜਿਕ ਰਿਸ਼ਤਿਆਂ ਦੇ ਤਾਣੇ ਬਾਣੇ ਦਾ ਆਧਾਰ ਹੋਣ ਦੇ ਬਾਵਜੂਦ ਔਰਤ ਦੀ ਸਮਾਜ ਦੀ ਕਿਸੇ ਸਰਗਰਮੀ ਵਿੱਚ ਆਗੂ ਭੂਮਿਕਾ ਨਹੀਂ ਸੀ। ਯੋਧਿਆਂ, ਰਾਜਿਆਂ, ਸੌਦਾਗਰਾਂ ਅਤੇ ਅਹਿਲਕਾਰਾਂ ਨੂੰ ਆਪਣਾ ਦੁੱਧ ਪਿਲਾ ਕੇ ਸ਼ਕਤੀਸ਼ਾਲੀ ਬਣਾਉਣ ਵਾਲੀ ਔਰਤ ਸਾਰੀ ਉਮਰ ਹੰਝੂਆਂ ਦੇ ਹਾਰ ਪਰੋਂਦੀ ਤੇ ਹੌਂਕਿਆਂ ਨਾਲ ਝੋਲ ਭਰਦੀ ਰਹਿੰਦੀ ਸੀ। ਨਾਰੀ ਦੇ ਇਸ ਅਬਲਾ ਜੀਵਨ ਨੂੰ ਇਤਿਹਾਸਕ ਨਿਰੰਤਰਤਾ ਵਿੱਚ ਲੈਂਦਿਆਂ ਪ੍ਰਸਿੱਧ ਹਿੰਦੀ ਕਵੀ ਮੈਥਲੀ ਸ਼ਰਨ ਗੁਪਤ ਨੇ ਕਿਹਾ ਸੀ, ਅਬਲਾ ਜੀਵਨ ਹਾਏ ਤੁਮਹਾਰੀ ਯਹੀ ਕਹਾਨੀ, ਆਂਚਲ ਮੇਂ ਹੈ ਦੂਧ ਔਰ ਆਂਖੋਂ ਮੇਂ ਪਾਨੀ। ਔਰਤ ਨੂੰ ਸਤਿਕਾਰ ਤਾਂ ਕੀ ਦੇਣਾ ਸੀ, ਉਸ ਨੂੰ ਤਿਰਸਕਾਰ ਦਿੱਤਾ ਜਾਂਦਾ ਸੀ। ਉਸ ਨੂੰ ਨਾਗਣੀ, ਮਾਇਆ, ਭੰਡ, ਪੈਰ ਦੀ ਜੁੱਤੀ, ਪੱਥਰ ਆਦਿ ਨਾਵਾਂ ਨਾਲ ਸੰਬੋਧਿਤ ਕੀਤਾ ਜਾਂਦਾ ਸੀ। ਉਸ 'ਤੇ ਤਸ਼ੱਦਦ ਕਰਨ ਨੂੰ ਵੀ ਜਾਇਜ਼ ਠਹਿਰਾਇਆ ਜਾਂਦਾ ਸੀ। ਹੇਠ ਲਿਖੀਆਂ ਕਾਵਿ ਸਤਰਾਂ ਮਰਦਾਵੇਂ ਸਮਾਜ ਵਿੱਚ ਔਰਤ ਦੀ ਤਰਾਸਦਿਕ ਸਥਿਤੀ ਨੂੰ ਬਿਆਨ ਕਰਨ ਲਈ ਕਾਫੀ ਹਨ।
ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ, ਯਹ ਸਭ ਤਾੜਨ ਕੇ ਅਧਿਕਾਰੀ। ਔਰਤ ਦੇ ਨਿਰਾਦਰ ਦੇ ਵਿਰੁੱਧ ਗੁਰੂ ਨਾਨਕ ਦੇਵ ਜੀ ਨੇ ਆਸਾ ਕੀ ਵਾਰ ਵਿੱਚ ਸਮਝਾਇਆ ਕਿ ਜਿਸ ਔਰਤ ਦੇ ਵਜੂਦ ਕਾਰਨ ਸਮੁੱਚਾ ਸਮਾਜਿਕ ਢਾਂਚਾ ਹੋਂਦਵਾਨ ਹੁੰਦਾ ਹੈ ਅਤੇ ਜਿਸ ਦੀ ਕੁੱਖੋਂ ਮਹਾਰਾਜਿਆਂ ਰਾਜਿਆਂ ਨੇ ਜਨਮ ਲਿਆ ਹੈ, ਉਸ ਔਰਤ ਨੂੰ ਮੰਦਾ ਕਿਉਂ ਆਖਿਆ ਜਾਵੇ? ਸੋ ਕਿਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ। ਔਰਤ ਦੇ ਨਿਰਾਦਰ ਤੇ ਅਧਿਕਾਰ ਵਿਹੀਨਤਾ ਦਾ ਸਿਲਸਿਲਾ ਮਹਾਰਾਣੀ ਜਿੰਦਾਂ ਦੇ ਸਮਕਾਲ ਅਰਥਾਤ ਉੱਨੀਵੀਂ ਸਦੀ ਵਿੱਚ ਵੀ ਕਾਇਮ ਸੀ। ਸਮਾਜ ਦੀ ਹਰ ਖੇਤਰ ਦੀ ਸਰਗਰਮੀ ਮਰਦਾਂ ਦੇ ਹੱਥ ਵਿੱਚ ਸੀ ਤੇ ਔਰਤ ਨੂੰ ਹਾਸ਼ੀਏ 'ਤੇ ਧੱਕਿਆ ਹੋਇਆ ਸੀ। ਉਹ ਘਰ ਦੀ ਚਾਰ ਦੀਵਾਰੀ ਤੱਕ ਸੀਮਤ ਸੀ ਜਾਂ ਫਿਰ ਉਸ ਨੂੰ ਸਜਾਵਟ ਤੇ ਭੋਗ ਵਸਤੂ ਸਮਝਿਆ ਜਾਂਦਾ ਸੀ। ਲਿੰਗ ਭੇਦ ਇਸ ਕਦਰ ਸੀ ਕਿ ਮੁੰਡਾ ਜੰਮਣ 'ਤੇ ਜਸ਼ਨ ਮਨਾਏ ਜਾਂਦੇ ਸਨ ਤੇ ਕੁੜੀ ਜੰਮਣ 'ਤੇ ਸੋਗ ਪੈ ਜਾਂਦਾ ਸੀ। ਲਿੰਗ ਭੇਦ ਦੀ ਇਹ ਮਾਨਸਿਕਤਾ ਕਾਫ਼ੀ ਹੱਦ ਤੱਕ ਹਾਲੇ ਤੀਕ ਵੀ ਕਾਇਮ ਹੈ। ਪੁਰਾਣੇ ਵੇਲਿਆਂ ਵਿੱਚ ਕੋਸ਼ਿਸ਼ ਇਹ ਕੀਤੀ ਜਾਂਦੀ ਸੀ ਕਿ ਕੁੜੀ ਪੈਦਾ ਹੀ ਨਾ ਹੋਵੇ, ਉਸ ਨੂੰ ਜੰਮਦਿਆਂ ਹੀ ਮਾਰ ਦਿੱਤਾ ਜਾਵੇ, ਜਿਵੇਂ ਅੱਜ-ਕੱਲ੍ਹ ਕੁੱਖ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਇਸ ਉਦੇਸ਼ ਲਈ ਕਈ ਹੀਲੇ ਵਰਤੇ ਜਾਂਦੇ ਸਨ। ਦਾਈ ਨੂੰ ਭਰੋਸੇ ਵਿੱਚ ਲੈ ਕੇ ਗੁੜ੍ਹਤੀ ਦੀ ਥਾਂ ਮੋਹਰਾ ਚਟਾ ਦਿੱਤਾ ਜਾਂਦਾ ਸੀ। ਨਹਾਉਣ ਵੇਲੇ ਦਾਈ ਗਲੇ 'ਤੇ ਵਧੇਰੇ ਦਬਾਅ ਪਾ ਦਿੰਦੀ ਸੀ ਜਾਂ ਫਿਰ ਟੋਆ ਪੁੱਟ ਕੇ ਦੱਬ ਦਿੱਤੀ ਜਾਂਦੀ ਸੀ। ਘੜੇ ਜਾਂ ਬਕਸੇ 'ਚ ਪਾ ਕੇ ਨਦੀ ਨਾਲੇ ਵਿੱਚ ਰੋੜ੍ਹ ਦਿੱਤੀ ਜਾਂਦੀ ਸੀ। ਇਹ ਕੁਕਰਮ ਆਮ ਜਨਤਾ ਤੋਂ ਲੈ ਕੇ ਰਾਜੇ ਰਜਵਾੜਿਆਂ ਤੱਕ ਪ੍ਰਚਲਿਤ ਸੀ। ਹੈਰਤ ਦੀ ਗੱਲ ਹੈ ਕਿ ਵਧੇਰੇ ਰਾਜਿਆਂ ਦੇ ਸ਼ਜਰੇ ਵਿੱਚ ਪੁੱਤਰ ਹੀ ਵੇਖਣ ਨੂੰ ਮਿਲਦੇ ਹਨ, ਧੀਆਂ ਨਹੀਂ। ਕੁਝ ਜਾਤੀਆਂ ਤੇ ਕਬੀਲੇ ਤਾਂ ਇਸ ਪੱਖੋਂ ਵਧੇਰੇ ਹੀ ਬਦਨਾਮ ਸਨ, ਜਿਸ ਕਰਕੇ ਉਹਨਾਂ ਨੂੰ ਕੁੜੀ ਮਾਰ ਆਖਿਆ ਜਾਂਦਾ ਸੀ। ਕੁੜੀ ਮਾਰ ਪ੍ਰਥਾ ਪਿੱਛੇ ਦੋ ਤਿੰਨ ਠੋਸ ਕਾਰਨ ਵਿਖਾਈ ਦਿੰਦੇ ਹਨ। ਪਹਿਲਾ ਕਾਰਨ ਇਹ ਹੈ ਕਿ ਵੰਸ਼ ਦੇ ਵਾਧੇ ਅਤੇ ਜਾਇਦਾਦ ਦੀ ਮਾਲਕੀ ਲਈ ਪੁੱਤਰ ਦਾ ਹੋਣਾ ਜ਼ਰੂਰੀ ਮੰਨਿਆ ਜਾਂਦਾ ਸੀ, ਕਿਉਂਕਿ ਉਹਨਾਂ ਵੇਲਿਆਂ ਵਿੱਚ ਧੀਆਂ ਨੂੰ ਜਾਇਦਾਦ ਦੇਣ ਦਾ ਹੱਕ ਨਹੀਂ ਸੀ। ਹੁਣ ਵੀ ਕਿੰਨੀਆਂ ਕੁ ਕੁੜੀਆਂ ਜਾਇਦਾਦ ਵੰਡਾਉਂਦੀਆਂ ਹਨ। ਪੁੱਤਰ ਨਾ ਹੋਣ ਦੀ ਸੂਰਤ ਵਿੱਚ ਜਾਇਦਾਦ ਉਹਨਾਂ ਸ਼ਰੀਕਾਂ ਦੇ ਹੱਥ ਆ ਜਾਂਦੀ ਸੀ, ਜਿਹੜੇ ਹੱਕੀ ਹੋਣ ਦਾ ਦਾਅਵਾ ਕਰਦੇ ਸਨ। ਦੂਜਾ ਕਾਰਨ ਮਰਦ ਪ੍ਰਧਾਨ ਸਮਾਜ ਦੀ ਅਹਿਸਾਸੇ ਕਮਤਰੀ ਹੈ। ਮੁੰਡੇ ਵਾਲੀ ਧਿਰ ਨੂੰ ਉਚੇਰਾ ਤੇ ਧੀ ਵਾਲੀ ਧਿਰ ਨੂੰ ਨੀਵਾਂ ਤਸੱਵਰ ਕੀਤਾ ਜਾਂਦਾ ਸੀ। ਧੀਆਂ ਵਾਲਿਆਂ ਦੇ ਸਦਾ ਸਿਰ ਨੀਵੇਂ, ਧੀਆਂ ਵਾਲੇ ਸਦਾ ਦੇਣਦਾਰ ਵਰਗੇ ਲੋਕ ਅਖਾਣ ਇਸੇ ਮਾਨਸਿਕ ਗੁੰਝਲ ਵਿੱਚੋਂ ਉਪਜੇ ਹਨ। ਇਸ ਕੰਪਲੈਕਸ ਦਾ ਸਿੱਧਾ ਹੱਲ ਇਹ ਕੱਢਿਆ ਜਾਂਦਾ ਸੀ ਕਿ ਧੀ ਨੂੰ ਹੀ ਮਾਰ ਦੇਵੋ।
ਤੀਜਾ ਕਾਰਨ ਸਭ ਤੋਂ ਮਹੱਤਵਪੂਰਨ ਹੈ, ਉਹ ਹੈ ਧੀਆਂ ਦੀ ਅਸੁਰੱਖਿਅਤਾ। ਜੰਗਾਂ ਯੁੱਧਾਂ ਦੇ ਮਾਹੌਲ ਵਿੱਚ ਬਲੀ ਔਰਤ ਨੂੰ ਦੇਣੀ ਪੈਂਦੀ ਸੀ। ਜਿੱਤੀ ਹੋਈ ਧਿਰ ਮਾਲ ਅਸਬਾਬ ਲੁੱਟਣ ਦੇ ਨਾਲ-ਨਾਲ ਔਰਤਾਂ ਦੀ ਇੱਜ਼ਤ ਵੀ ਲੁੱਟਦੀ ਸੀ, ਉਹ ਔਰਤਾਂ ਭਾਵੇਂ ਰਾਜ ਘਰਾਣੇ ਦੀਆਂ ਹੋਣ ਜਾਂ ਸਧਾਰਨ ਔਰਤਾਂ। ਇਸ ਕਹਿਰ ਨੇ ਰਾਜਸਥਾਨ ਵਿਚਲੀ ਜੌਹਰ ਦੀ ਰਸਮ ਨੂੰ ਪ੍ਰਚੱਲਤ ਕੀਤਾ, ਜਿਸ ਅਧੀਨ ਰਾਜਪੂਤ ਰਾਣੀਆਂ ਇੱਜ਼ਤ ਗਵਾਉਣ ਨਾਲੋਂ ਅੱਗ ਵਿੱਚ ਸੜ ਮਰਦੀਆਂ ਸਨ। ਜੇਤੂ ਧਿਰ ਵਾਲੇ ਸਿਰਫ਼ ਔਰਤਾਂ ਦੀ ਇੱਜ਼ਤ ਨਾਲ ਹੀ ਨਹੀਂ ਖੇਡਦੇ ਸਨ, ਸਗੋਂ ਉਹਨਾਂ ਨੂੰ ਬੰਦੀ ਬਣਾ ਕੇ ਲੈ ਜਾਂਦੇ ਸਨ ਤੇ ਗੁਲਾਮਾਂ ਦੀ ਮੰਡੀ ਵਿੱਚ ਵੇਚ ਦਿੰਦੇ ਸਨ। ਇਤਿਹਾਸ ਗਵਾਹ ਹੈ ਕਿ ਸਤਾਰਾਂ ਸੌ ਇਕਾਹਠ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦਿੱਲੀ ਤੋਂ ਲਾਹੌਰ ਪਰਤ ਰਹੀਆਂ ਸਨ, ਤਾਂ ਗੋਇੰਦਵਾਲ ਨੇੜੇ ਸਿੱਖ ਜੱਥਿਆਂ ਨੇ ਹਮਲਾ ਕਰਕੇ ਬੰਦੀ ਬਣਾ ਕੇ ਲਿਜਾਈਆਂ ਜਾ ਰਹੀਆਂ ਬਾਈ ਸੌ ਔਰਤਾਂ ਨੂੰ ਆਜ਼ਾਦ ਕਰਵਾਇਆ ਸੀ। ਧੀਆਂ ਨੂੰ ਜਿੱਥੇ ਬਾਹਰਲੇ ਹਮਲਾਵਰਾਂ ਤੋਂ ਖ਼ਤਰਾ ਸੀ, ਉੱਥੇ ਅੰਦਰਲੇ ਰਜਵਾੜਿਆਂ, ਜਾਗੀਰਦਾਰਾਂ, ਅਹਿਲਕਾਰਾਂ ਤੇ ਕੋਤਵਾਲਾਂ ਤੋਂ ਕਿਹੜਾ ਘੱਟ ਖ਼ਤਰਾ ਸੀ, ਜੋ ਹੋਰ ਸੋਹਣੀ ਕੁੜੀ ਨੂੰ ਆਪਣੇ ਹਰਮ 'ਚ ਲਿਜਾਣ ਲਈ ਤਿਆਰ ਰਹਿੰਦੇ ਸਨ। ਉਹਨਾਂ ਵੇਲਿਆਂ ਵਿੱਚ ਲੜਕੀ ਨੂੰ ਰਾਜਸੀ ਮੋਹਰਾ ਤੇ ਲੜਕੀ ਦੇ ਵਿਆਹ ਨੂੰ ਰਾਜਸੀ ਚਾਲ ਵਜੋਂ ਹੀ ਵਰਤਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਕਈ ਵਿਆਹ ਰਾਜਸੀ ਰਸੂਖ ਵਧਾਉਣ ਦੇ ਉਦੇਸ਼ ਨਾਲ ਹੋਏ ਸਨ। ਗਿਆਨੀ ਸੋਹਣ ਸਿੰਘ ਸੀਤਲ ਨੇ ਆਪਣੇ ਨਾਵਲ ਮਹਾਰਾਣੀ ਜਿੰਦਾਂ ਵਿੱਚ ਇਹ ਵਿਚਾਰ ਪੇਸ਼ ਕੀਤਾ ਹੈ ਕਿ ਮਹਾਰਾਣੀ ਜਿੰਦਾਂ ਦਾ ਵਿਆਹ ਵੀ ਉਸ ਦੇ ਪੇਕਾ ਪਰਿਵਾਰ ਦੀ ਸ਼ਾਹੀ ਸਾਕਾਦਾਰੀ ਬਣਾ ਕੇ ਆਪਣੀ ਸਮਾਜਿਕ ਭੱਲ ਬਣਾਉਣ ਦੀ ਸੋਚ ਦਾ ਸਿੱਟਾ ਸੀ। ਕਿਸੇ ਕਾਲ ਖੰਡ ਦੇ ਸਮਾਜ ਦੀ ਸਥਿਤੀ ਨੂੰ ਉਜਾਗਰ ਕਰਨ ਦਾ ਮਹੱਤਵਪੂਰਨ ਵਸੀਲਾ ਉਸ ਕਾਲ ਖੰਡ ਦਾ ਲੋਕ ਕਾਵਿ ਅਤੇ ਲੋਕਾਂ 'ਚ ਪਾਪੂਲਰ ਕਵੀਆਂ ਦਾ ਕਾਵਿ ਹੁੰਦਾ ਹੈ। ਦੋ ਨਾਮਵਰ ਪੰਜਾਬੀ ਕਵੀ ਕਾਦਰ ਯਾਰ ਅਤੇ ਸ਼ਾਹ ਮੁਹੰਮਦ ਹੋਏ ਹਨ। ਕਾਦਰ ਯਾਰ ਦਾ ਕਿੱਸਾ ਪੂਰਨ ਭਗਤ ਬਹੁਤ ਪ੍ਰਸਿੱਧ ਹੈ। ਸ਼ਾਹ ਮੁਹੰਮਦ ਨੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਲਿਖ ਕੇ ਬੜਾ ਨਾਮਣਾ ਖੱਟਿਆ ਹੈ। ਇਹਨਾਂ ਦੋਵਾਂ ਸ਼ਾਇਰਾਂ ਦਾ ਔਰਤ ਪ੍ਰਤੀ ਦ੍ਰਿਸ਼ਟੀਕੋਣ ਬੜਾ ਨਕਾਰਾਤਮਕ ਹੈ। ਇਹ ਦ੍ਰਿਸ਼ਟੀਕੋਣ ਉਸ ਵੇਲੇ ਦੇ ਮਰਦ ਪ੍ਰਧਾਨ ਸਮਾਜ ਦੀ ਔਰਤ ਪ੍ਰਤੀ ਘਟੀਆ ਸੋਚ ਨੂੰ ਹੀ ਪ੍ਰਤੀਬਿੰਬਿਤ ਕਰਦਾ ਹੈ। ਪੇਸ਼ ਹੈ ਦੋਵੇਂ ਕਵੀਆਂ ਦੀਆਂ ਕੁਝ ਕਾਵਿ ਸਤਰਾਂ, ਜਿਨ੍ਹਾਂ ਵਿੱਚੋਂ ਉਹਨਾਂ ਦਾ ਔਰਤ ਨਿਖੇਧੀ ਵਾਲਾ ਦ੍ਰਿਸ਼ਟੀਕੋਣ ਝਲਕਦਾ ਹੈ। ਫੇਰ ਫੇਰ ਖਲੋਏ ਕੇ ਸਿਫ਼ਤ ਕੀਤੀ, ਇਹਨਾਂ ਤ੍ਰੀਮਤਾਂ ਖਾਣ ਨਵ੍ਹਾਈ ਦਿੱਤੇ। ਰਾਜੇ ਭੋਗ ਦੇ ਉੱਤੇ ਅਸਵਾਰ ਹੋਈਆਂ, ਮਾਰ ਅੱਡੀਆਂ ਅਕਲ ਭੁਲਾ ਦਿੱਤੇ। ਪੂਰਨ ਭਗਤ ਵਿਚਾਰਾ ਸੀ ਕੌਣ ਕੋਈ, ਯੂਸਫ਼ ਜਿਹੇ ਤਾਂ ਖੂਹ ਪਵਾ ਦਿੱਤੇ। ਕਾਦਰ ਯਾਰ ਤ੍ਰੀਮਤਾਂ ਡਾਢੀਆਂ ਨੀ, ਦੈਸਰ ਜਿਹੇ ਤਾਂ ਥਾਈਂ ਮਰਵਾ ਦਿੱਤੇ।
ਹੁੰਦੇ ਆਏ ਨੀ ਰੰਨਾਂ ਦੀ ਧੁਰੋਂ ਕਾਰੀ, ਰਾਵਣ ਲੰਕਾ ਦੇ ਵਿੱਚ ਮਰਵਾ ਦਿੱਤਾ। ਕੈਰੋਂ ਪਾਂਡਵਾਂ ਨਾਲ ਕੀ ਭਲਾ ਕੀਤਾ, ਅਠਾਰਾਂ ਖੂਹਣੀਆਂ ਕਟਕ ਮੁਕਾ ਦਿੱਤਾ। ਰਾਜੇ ਭੋਗ ਦੇ ਉੱਤੇ ਅਸਵਾਰ ਹੋਈਆਂ, ਮਾਰ ਅੱਡੀਆਂ ਹੋਸ਼ ਭੁਲਾ ਦਿੱਤਾ। ਮਹਾਰਾਣੀ ਜਿੰਦਾਂ ਦੇ ਸਮਕਾਲੀ ਸਮਾਜ ਵਿੱਚ ਲੜਕੀਆਂ ਦੀ ਵਿੱਦਿਆ ਦਾ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਸੀ। ਅਸਲ ਵਿੱਚ ਤਾਂ ਉਹਨਾਂ ਵੇਲਿਆਂ ਵਿੱਚ ਕੋਈ ਸੰਗਠਿਤ ਵਿੱਦਿਆ ਪ੍ਰਣਾਲੀ ਹੀ ਨਹੀਂ ਸੀ। ਸਕੂਲ, ਕਾਲਜ, ਯੂਨੀਵਰਸਿਟੀਆਂ ਵਾਲੀ ਵਿੱਦਿਆ ਪ੍ਰਣਾਲੀ ਅੰਗਰੇਜ਼ਾਂ ਨੇ ਸ਼ੁਰੂ ਕੀਤੀ। ਗੌਰਮਿੰਟ ਕਾਲਜ ਲਾਹੌਰ ਅਠਾਰਾਂ ਸੌ ਚੌਂਹਠ ਵਿੱਚ ਸ਼ੁਰੂ ਹੋਇਆ ਅਤੇ ਪੰਜਾਬ ਯੂਨੀਵਰਸਿਟੀ ਲਾਹੌਰ ਦੀ ਸਥਾਪਨਾ ਅਠਾਰਾਂ ਸੌ ਬਿਆਸੀ ਵਿੱਚ ਹੋਈ, ਜੋ ਉੱਨੀ ਸੌ ਸੰਤਾਲੀ ਦੇ ਬਾਅਦ ਇਸੇ ਨਾਂ ਹੇਠ ਚੰਡੀਗੜ੍ਹ ਵਿੱਚ ਵੀ ਸਥਾਪਿਤ ਹੋ ਗਈ। ਪਹਿਲਾਂ ਤਾਂ ਧਾਰਮਿਕ ਸਥਾਨ ਹੀ ਵਿੱਦਿਆ ਦੇ ਕੇਂਦਰ ਵੀ ਸਨ। ਹਿੰਦੂ ਲੋਕ ਡੇਰਿਆਂ, ਠਾਕੁਰ ਦੁਆਰਿਆਂ ਵਿੱਚ, ਮੁਸਲਮਾਨ ਮਸੀਤ, ਮਕਤਬ ਵਿੱਚ ਅਤੇ ਸਿੱਖ ਗੁਰਦੁਆਰਿਆਂ ਵਿੱਚ ਸਿੱਖਿਆ ਪ੍ਰਾਪਤ ਕਰਦੇ ਸਨ, ਪਰ ਲੜਕੀਆਂ ਲਈ ਕੋਈ ਥਾਂ ਨਹੀਂ ਸੀ। ਪਰਦੇ ਦਾ ਰਿਵਾਜ ਹੋਣ ਕਰਕੇ ਉਹ ਘਰੋਂ ਨਿਕਲ ਨਹੀਂ ਸਕਦੀਆਂ ਸਨ। ਜੇ ਘਰੇ ਹੀ ਪੜ੍ਹਾਈ ਦਾ ਕੋਈ ਇੰਤਜ਼ਾਮ ਹੋ ਜਾਂਦਾ ਤਾਂ ਕੁੜੀ ਚਾਰ ਅੱਖਰ ਪੜ੍ਹ ਕੇ ਚਿੱਠੀ ਚੀਰਾ ਪੜ੍ਹਨ ਲਿਖਣ ਜੋਗੀ ਹੋ ਜਾਂਦੀ ਸੀ, ਨਹੀਂ ਤਾਂ ਅੱਲਾ ਅੱਲਾ ਖੈਰ ਸੱਲਾ। ਇਸੇ ਕਰਕੇ ਵਧੇਰੇ ਔਰਤਾਂ ਅਨਪੜ੍ਹ ਹੀ ਹੁੰਦੀਆਂ ਸਨ। ਮਹਾਰਾਣੀ ਜਿੰਦਾਂ ਨੇ ਵੀ ਭਾਵੇਂ ਪੜ੍ਹਾਈ ਲਿਖਾਈ ਘਰ 'ਚ ਹੀ ਕੀਤੀ, ਪਰ ਉਹ ਬੜੀ ਤੀਖਣ ਬੁੱਧੀ ਤੇ ਰਾਜਸੀ ਸੂਝ ਦੀ ਮਾਲਕ ਸੀ। ਉਸਨੇ ਉਹ ਸਭ ਤੋਂ ਵੱਡੀ ਕਿਤਾਬ ਪੜ੍ਹੀ ਹੋਈ ਸੀ, ਜਿਸ ਨੂੰ ਜ਼ਿੰਦਗੀ ਤੇ ਸੰਘਰਸ਼ ਦੀ ਕਿਤਾਬ ਕਿਹਾ ਜਾਂਦਾ ਹੈ। ਮਹਾਰਾਣੀ ਜਿੰਦਾਂ ਦੇ ਸਮਕਾਲ ਵਿੱਚ ਬਾਲ ਵਿਵਾਹ ਅਤੇ ਬਹੁ ਵਿਵਾਹ ਦਾ ਰਿਵਾਜ ਵੀ ਪ੍ਰਚਲਿਤ ਸੀ। ਸਤੀ ਪ੍ਰਥਾ ਵੀ ਪ੍ਰਚਲਿਤ ਸੀ। ਭਾਵੇਂ ਇਸ ਪ੍ਰਥਾ ਦੇ ਵਿਰੋਧ ਵਿੱਚ ਧਾਰਮਿਕ ਸੁਧਾਰ ਲਹਿਰਾਂ, ਸੰਤਾਂ, ਮਹਾਂਪੁਰਸ਼ਾਂ ਅਤੇ ਸਿੱਖ ਗੁਰੂਆਂ ਨੇ ਆਵਾਜ਼ ਉਠਾਈ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ: ਸਤਿਆ ਏਨ ਨ ਆਖੀਅਨ ਜੋ ਮੜਿਆ ਲਗ ਜਲਨ, ਨਾਨਕ ਸਤੀਆ ਜਾਣੀਅਨ ਜੈ ਬਿਰਹੈ ਚੋਟ ਮਰਨ। ਪਰ ਇਹ ਕੌੜੀ ਸੱਚਾਈ ਹੈ ਕਿ ਇਹ ਪ੍ਰਥਾ ਰੁਕੀ ਨਹੀਂ। ਮਹਾਰਾਣੀ ਜਿੰਦਾਂ ਦੇ ਸਮਕਾਲ ਵਿੱਚ ਵੀ ਇਹ ਪ੍ਰਥਾ ਪ੍ਰਚਲਿਤ ਸੀ। ਸਮੁੱਚੇ ਰੂਪ ਵਿੱਚ ਆਖਿਆ ਜਾ ਸਕਦਾ ਹੈ ਕਿ ਔਰਤ ਦੀ ਸਮਾਜਿਕ ਹਾਲਤ ਵਧੇਰੇ ਵਧੀਆ ਨਹੀਂ ਸੀ। ਮਰਦ ਪ੍ਰਧਾਨ ਸਮਾਜ ਵਿੱਚ ਉਹ ਤਰ੍ਹਾਂ ਤਰ੍ਹਾਂ ਦੇ ਤਿਰਸਕਾਰ, ਸ਼ੋਸ਼ਣ ਅਤੇ ਤਸ਼ੱਦਦ ਦਾ ਸ਼ਿਕਾਰ ਸੀ। ਉਸੇ ਨੂੰ ਉਚਿਤ ਸਮਾ ਸਨਮਾਨ ਹਾਸਲ ਨਹੀਂ ਸੀ। ਉਸ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਸਨ ਅਤੇ ਉਸ ਦਾ ਵਜੂਦ ਮਰਦ ਦੇ ਮੁਕਾਬਲੇ 'ਤੇ ਨੀਵੇਂ ਪੱਧਰ ਦਾ ਮੰਨਿਆ ਜਾਂਦਾ ਸੀ। ਉਸ ਦੀ ਆਬਰੂ ਅਤੇ ਹੋਂਦ ਸੁਰੱਖਿਅਤ ਨਹੀਂ ਸੀ। ਉਹ ਅਨਪੜ੍ਹਤਾ, ਅਸੁਰੱਖਿਆ ਅਤੇ ਸਮਾਜਿਕ ਕੁਰੀਤੀਆਂ ਦੇ ਹਨੇਰੇ ਵਿੱਚ ਭਟਕ ਰਹੀ ਸੀ। ਅਜਿਹੇ ਨਾਰੀ ਵਿਰੋਧੀ ਮਾਹੌਲ ਵਿੱਚ ਉੱਭਰ ਕੇ ਮਹਾਰਾਣੀ ਜਿੰਦਾਂ ਨੇ ਆਪਣੀ ਸੂਝ-ਬੂਝ ਦੇ ਸਹਾਰੇ ਖੁਰ ਰਹੇ ਸਿੱਖ ਰਾਜ ਨੂੰ ਬਚਾਉਣ ਲਈ, ਅੰਦਰਲੇ ਤੇ ਬਾਹਰਲੇ ਦੁਸ਼ਮਣਾਂ ਨੂੰ ਮਾਤ ਦੇਣ ਲਈ ਨਿਰੰਤਰ ਸੰਘਰਸ਼ ਕੀਤਾ। ਇਸ ਤੋਂ ਬਾਅਦ ਆਪਾਂ ਪੜ੍ਹਨ ਲੱਗੇ ਹਾਂ ਜੀ ਮਹਾਰਾਣੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਚੜ੍ਹਤ।
ਮਹਾਰਾਣੀ ਜਿੰਦਾਂ ਦੀ ਗਾਥਾ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨਾਲੋਂ ਵਿਛੁੰਨ ਕੇ ਨਹੀਂ ਵੇਖਿਆ ਜਾ ਸਕਦਾ। ਇਹ ਗਾਥਾ ਆਪਣਾ ਸਰੋਤ ਹੀ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨੂੰ ਬਣਾਉਂਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਕਾਲ ਦੇ ਨਾਲ ਸਾਂਝੀ ਚੱਲਦੀ ਹੋਈ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਨਵੀਆਂ ਦਿਸ਼ਾਵਾਂ ਗ੍ਰਹਿਣ ਕਰਦੀ ਹੈ ਤੇ ਮਹਾਰਾਣੀ ਜਿੰਦਾਂ ਦੀ ਮੌਤ ਤੱਕ ਫੈਲ ਜਾਂਦੀ ਹੈ। ਮਹਾਰਾਣੀ ਜਿੰਦਾਂ ਇਤਿਹਾਸ ਦੇ ਨਿਵੇਕਲੇ ਪੰਨੇ ਸਿਰਜਦੀ ਹੋਈ ਵਿਲੱਖਣ ਹਸਤੀ ਵਜੋਂ ਸਥਾਪਤ ਹੁੰਦੀ ਹੈ। ਇੰਜ ਉਸ ਦੀਆਂ ਗਾਥਾ ਦੀਆਂ ਜੜ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਵਿੱਚ ਹਨ ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਗਾਥਾ ਆਪਣਾ ਵੱਖਰਾ ਉਸਾਰ ਗ੍ਰਹਿਣ ਕਰਦੀ ਹੈ। ਪਰ ਮਹਾਰਾਜਾ ਰਣਜੀਤ ਸਿੰਘ ਆਪਣੀ ਗੈਰ-ਹਾਜ਼ਰੀ ਵਿੱਚ ਵੀ ਹਾਜ਼ਰ ਹੀ ਰਹਿੰਦਾ ਹੈ। ਮਹਾਰਾਣੀ ਜਿੰਦਾਂ ਦੀ ਗਾਥਾ ਵਿੱਚ ਅਨੇਕ ਥਾਵਾਂ 'ਤੇ ਯਾਦਾਂ, ਵਿਗੋਚਿਆਂ, ਪ੍ਰੇਰਨਾਵਾਂ, ਆਦਰਸ਼ਾਂ ਅਤੇ ਸੰਘਰਸ਼ਸ਼ੀਲਤਾ ਦੇ ਚਿਹਨ ਵਜੋਂ ਚਿੰਨ੍ਹ ਵਜੋਂ ਮਹਾਰਾਜਾ ਰਣਜੀਤ ਸਿੰਘ ਗੈਰ-ਮੌਜੂਦਗੀ ਵਿੱਚ ਵੀ ਮੌਜੂਦ ਵਿਖਾਈ ਦਿੰਦਾ ਹੈ। ਇਸ ਗੱਲ ਦਾ ਪ੍ਰਮਾਣ ਉਸ ਕਾਲ ਦੇ ਪ੍ਰਸਿੱਧ ਕਵੀ ਸ਼ਾਹ ਮੁਹੰਮਦ ਦੀ ਲਿਖਤ ਜੰਗਨਾਮਾ ਸਿੰਘਾਂ ਤੇ ਫ਼ਰੰਗੀਆਂ ਵਿੱਚੋਂ ਵੀ ਮਿਲਦਾ ਹੈ। ਜਦ ਉਹ ਹੇਠ ਲਿਖੀਆਂ ਸਤਰਾਂ ਲਿਖਦਾ ਹੈ ਤਾਂ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਚੇਤਿਆਂ ਵਿੱਚ ਪੁਨਰ ਸਾਕਾਰ ਹੀ ਕਰ ਰਿਹਾ ਹੈ। ਅੱਜ ਹੋਵੇ ਸਸਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਪਿੱਛੇ ਇੱਕ ਸਰਕਾਰ ਦੇ ਖੇਡ ਵਿਚਲੀ, ਪਈ ਨਿੱਤ ਹੁੰਦੀ ਮਾਰ ਮਾਰੋ ਮਾਰ ਮੀਆਂ। ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਅਤੇ ਮਹਾਰਾਣੀ ਜਿੰਦਾਂ ਦੀ ਗਾਥਾ ਵਿੱਚ ਬੜਾ ਕੁਝ ਸਾਂਝਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਬਿਖਰੀ ਹੋਈ ਸਿੱਖ ਕੌਮ ਨੂੰ ਖਾਲਸਾ ਰਾਜ ਦੇ ਇੱਕ ਝੰਡੇ ਥੱਲੇ ਲਿਆ ਕੇ ਕੇਂਦਰੀ ਸੱਤਾ ਦੇਣ ਵਿੱਚ ਵਜੂਦ ਰੱਖਦੀ ਹੈ ਤਾਂ ਮਹਾਰਾਣੀ ਜਿੰਦਾਂ ਦੀ ਗਾਥਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਬਾਅਦ ਵਿਘਟਨ ਦਾ ਸ਼ਿਕਾਰ ਹੋਈ ਖੁਰ ਰਹੀ ਸਿੱਖ ਕੌਮ ਨੂੰ ਮੁੜ ਤੋਂ ਇੱਕ ਝੰਡੇ ਹੇਠ ਸਥਾਪਤ ਕਰਨ ਦੇ ਲਗਾਤਾਰ ਸੰਘਰਸ਼ ਵਜੋਂ ਵੇਖੀ ਜਾ ਸਕਦੀ ਹੈ। ਦੋਵਾਂ ਗਾਥਾਵਾਂ ਦਾ ਕੇਂਦਰੀ ਨੁਕਤਾ ਸੰਘਰਸ਼ ਹੈ। ਇਹ ਵੱਖਰੀ ਗੱਲ ਹੈ ਕਿ ਮਹਾਰਾਣੀ ਜਿੰਦਾਂ ਨਿਰੰਤਰ ਸੰਘਰਸ਼ ਦੇ ਬਾਵਜੂਦ ਸਫਲ ਨਹੀਂ ਹੋ ਸਕੀ। ਇੰਜ ਜੇਕਰ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨੂੰ ਖਾਲਸਾ ਰਾਜ ਦੀ ਵਾਰ ਆਖਿਆ ਜਾ ਸਕਦਾ ਹੈ ਤਾਂ ਮਹਾਰਾਣੀ ਜਿੰਦਾਂ ਦੀ ਗਾਥਾ ਖਾਲਸਾ ਰਾਜ ਦਾ ਮਰਸੀਆ ਹੋ ਨਿੱਬੜਦੀ ਹੈ। ਪਰ ਇਹਨਾਂ ਦੋਵਾਂ ਗਾਥਾਵਾਂ ਦੇ ਅਧਿਐਨ ਰਾਹੀਂ ਹੀ ਅਸੀਂ ਸਿੱਖ ਰਾਜ ਦੀ ਚੜ੍ਹਤ ਅਤੇ ਪਤਨ ਨੂੰ ਇਸ ਦੀ ਨਿਰੰਤਰਤਾ ਅਤੇ ਸਮੁੱਚਤਾ ਵਿੱਚ ਸਮਝਣ ਦੇ ਕਾਬਲ ਹੋ ਸਕਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਮਹਾਰਾਣੀ ਜਿੰਦਾਂ ਨਾਲ ਵਿਆਹ ਹੋਇਆ, ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੂਰ-ਦੂਰ ਤੱਕ ਫੈਲ ਚੁੱਕਿਆ ਸੀ। ਉਸ ਨੂੰ ਸ਼ੇਰੇ ਪੰਜਾਬ ਆਖਿਆ ਜਾਂਦਾ ਸੀ ਤੇ ਚੌਂ ਕੂਟੀ ਉਸ ਦਾ ਨਾਂ ਦਾ ਡੰਕਾ ਵੱਜਦਾ ਸੀ। ਉਸ ਦੀ ਪੂਰੀ ਚੜ੍ਹਤ ਸੀ।
ਮਹਾਰਾਣੀ ਜਿੰਦਾਂ ਨੇ ਸ਼ੇਰੇ ਪੰਜਾਬ ਦੀ ਇਸ ਚੜ੍ਹਤ ਨੂੰ ਵਿਆਹ ਤੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੱਕ ਲਗਾਤਾਰ ਚਾਰ ਸਾਲ ਸਿਰਫ਼ ਵੇਖਿਆ ਹੀ ਨਹੀਂ, ਸਗੋਂ ਇਸ ਚੜ੍ਹਤ ਦਾ ਸੁੱਖ ਵੀ ਭੋਗਿਆ। ਇਸ ਨੂੰ ਫ਼ਖ਼ਰ ਭਰੇ ਅੰਦਾਜ਼ ਨਾਲ ਮਾਣਿਆ। ਉਹ ਭਾਵੇਂ ਮਹਾਰਾਜ ਦੀ ਸਭ ਤੋਂ ਛੋਟੀ ਰਾਣੀ ਸੀ, ਪਰ ਸਭ ਤੋਂ ਪਿਆਰੀ ਰਾਣੀ ਸੀ। ਮਹਾਰਾਜਾ ਉਸ ਦੀ ਇੱਕ ਪਤਨੀ ਦੇ ਨਾਲ-ਨਾਲ ਇੱਕ ਪ੍ਰੇਮਿਕਾ ਵੀ ਵੇਖਦਾ ਸੀ। ਉਸਨੇ ਜਿੰਦਾਂ ਨਾਲ ਵਿਆਹ ਕਰਵਾਉਣ ਤੋਂ ਬਾਅਦ ਹੋਰ ਕੋਈ ਵਿਆਹ ਨਹੀਂ ਕਰਵਾਇਆ। ਉਹ ਮਹਾਰਾਣੀ ਜਿੰਦਾਂ ਨੂੰ ਪਿਆਰ ਨਾਲ ਮਹਿਬੂਬਾ ਰਾਣੀ ਕਹਿ ਕੇ ਸੰਬੋਧਨ ਕਰਦਾ ਸੀ। ਉਸ ਨੂੰ ਪਿਆਰ, ਇੱਜ਼ਤ, ਸਕੂਨ ਸਭ ਕੁਝ ਪ੍ਰਾਪਤ ਹੋਇਆ। ਉਸਨੇ ਚੰਨ ਵਰਗੇ ਪੁੱਤਰ ਦਲੀਪ ਸਿੰਘ ਨੂੰ ਜਨਮ ਦਿੱਤਾ, ਜੋ ਮਹਾਰਾਣੀ ਵਾਂਗ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰਾ ਸੀ। ਇੰਜ ਮਹਾਰਾਣੀ ਜਿੰਦਾਂ ਦੀ ਗਾਥਾ ਦਾ ਆਰੰਭ ਬਿੰਦੂ ਉਸ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹੇ ਜਾਣਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੱਕ ਚਾਰ ਸਾਲ ਇਹ ਦੋਵੇਂ ਗਾਥਾਵਾਂ ਇੱਕ ਦੂਜੀ ਨਾਲ ਇੱਕਮਿੱਕ ਹੋ ਕੇ ਚੱਲਦੀਆਂ ਹਨ। ਮਹਾਰਾਜੇ ਦੀ ਮੌਤ ਤੋਂ ਬਾਅਦ ਸਿਰਫ਼ ਮਹਾਰਾਣੀ ਜਿੰਦਾਂ ਦੀ ਗਾਥਾ ਰਹਿ ਜਾਂਦੀ ਹੈ, ਜੋ ਮਹਾਰਾਣੀ ਨੂੰ ਖਾਲਸਾ ਰਾਜ ਦੀ ਚੜ੍ਹਤ ਦਾ ਸਮਾਂ ਦਿਖਾਉਣ ਤੋਂ ਬਾਅਦ ਇਸ ਦੇ ਪਤਨ ਅਤੇ ਵਿਘਟਨ ਦਾ ਸਮਾਂ ਵੀ ਵਿਖਾਉਂਦੀ ਹੈ ਤੇ ਇਸ ਔਖੀ ਘੜੀ ਵਿੱਚ ਸੰਘਰਸ਼ ਦੇ ਰਾਹੀ ਪਾਉਂਦੀ ਹੈ। ਸੁਖਾਂਤ ਤੋਂ ਆਰੰਭ ਹੋਈ ਉਸ ਦੀ ਗਾਥਾ ਦੁਖਾਂਤ ਵਿੱਚ ਵਿਚਰਦੀ ਹੋਈ ਮਹਾਰਾਣੀ ਜਿੰਦਾਂ ਅਤੇ ਖਾਲਸਾ ਰਾਜ ਦੋਵਾਂ ਦੇ ਖਾਤਮੇ ਨਾਲ ਆਪਣੇ ਅੰਜਾਮ ਤੱਕ ਪਹੁੰਚਦੀ ਹੈ। ਇਸ ਕਰਕੇ ਮਹਾਰਾਣੀ ਰਣਜੀਤ ਸਿੰਘ ਦੀ ਜੀਵਨ ਗਾਥਾ ਤੋਂ ਬਾਅਦ ਹੀ ਅਸੀਂ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਦਾ ਆਰੰਭ ਕਰਾਂਗੇ। ਮਹਾਰਾਜਾ ਰਣਜੀਤ ਸਿੰਘ ਦੇ ਜਨਮ ਸਮੇਂ ਪੰਜਾਬ ਬਾਰਾਂ ਮਿਸਲਾਂ ਵਿੱਚ ਵੰਡਿਆ ਹੋਇਆ ਸੀ। ਮਿਸਲ ਅਰਬੀ ਭਾਸ਼ਾ ਦਾ ਲਫ਼ਜ਼ ਹੈ, ਜਿਸ ਦਾ ਅਰਥ ਹੈ ਬਰਾਬਰ, ਪਰ ਅਸਲ ਵਿੱਚ ਇਸ ਸ਼ਬਦ ਨੂੰ ਵੱਖ-ਵੱਖ ਸੁਤੰਤਰ ਰਾਜਾਂ ਵਿੱਚੋਂ ਵਰਤਿਆ ਜਾਂਦਾ ਹੈ। ਅਠਾਰ੍ਹਵੀਂ ਸਦੀ ਦੇ ਅੱਧ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਇਹ ਵੱਖੋ-ਵੱਖਰੀਆਂ ਬਾਰਾਂ ਮਿਸਲਾਂ ਕਾਇਮ ਹੋ ਗਈਆਂ ਸਨ। ਮਿਸਲ ਦਾ ਸੰਕਲਪ ਇੱਕ ਸੁਤੰਤਰ ਰਾਜਨੀਤਿਕ ਸੱਤਾ ਵਜੋਂ ਉੱਭਰਿਆ। ਆਮ ਤੌਰ 'ਤੇ ਮਿਸਲ ਅਤੇ ਰਿਆਸਤ ਨੂੰ ਇੱਕ ਹੀ ਸਮਝ ਲਿਆ ਜਾਂਦਾ ਹੈ, ਪਰ ਮਿਸਲ ਦਾ ਸੰਕਲਪ ਰਿਆਸਤ ਨਾਲੋਂ ਵੱਡਾ ਹੈ, ਕਿਉਂਕਿ ਇੱਕ ਮਿਸਲ ਅਧੀਨ ਇੱਕ ਤੋਂ ਵੱਧ ਰਿਆਸਤਾਂ ਦੀ ਹੋਂਦ ਵੀ ਵੇਖਣ ਨੂੰ ਮਿਲਦੀ ਹੈ। ਹਰ ਮਿਸਲ ਨੂੰ ਇੱਕ ਮਿਸਲਦਾਰ ਸੰਭਾਲਦਾ ਹੈ। ਹਰ ਮਿਸਲ ਕੋਲ ਵੱਖਰਾ ਇਲਾਕਾ ਤੇ ਆਪਣੀ ਵੱਖਰੀ ਫੌਜੀ ਤਾਕਤ ਹੁੰਦੀ ਹੈ। ਅੱਗੇ ਬਾਰਾਂ ਮਿਸਲਾਂ ਦਾ ਵੇਰਵਾ ਦਿੱਤਾ ਹੋਇਆ ਹੈ, ਉਸ ਨੂੰ ਆਪਾਂ ਕੱਲ੍ਹ ਅੱਗੇ ਕੰਟੀਨਿਊ ਕਰਾਂਗੇ। ਅੱਜ ਲਈ ਇੰਨਾ ਹੀ। ਜੁੜੇ ਰਹੋ ਇਸ ਪੇਜ ਦੇ ਨਾਲ। ਧੰਨਵਾਦ, ਸ਼ੁਕਰੀਆ। ਮਿਲਦੇ ਹਾਂ ਕੱਲ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।